ਅੱਜ ਆ ਗਿਆ, ਦੁਬਾਰਾ ਆਉਣਾ ਵੀ ਅੱਜ ਵੀ ਵਾਅਦਾ ਰਹਿ ਗਿਆ ਤੁਹਾਡਾ।
ਹਾਂਜੀ ਸਰ, ਜਿਹੜਾ ਇਹ ਐਨਡੀ ਦੇ ਵਿੱਚ ਅ, ਮਾਮਲਾ ਦਰਜ ਕੀਤਾ ਹੈ, ਕਿੰਨੇ ਆਰੋਪੀ ਕੀਤੇ ਕਾਬੂ?
ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ ਆਈਪੀਐਸ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਐਸਐਸਪੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ ਅਤੇ ਸ਼੍ਰੀ ਸ਼ਾਮ ਸੁੰਦਰ ਸ਼ਰਮਾ ਜੀ, ਡੀਐਸਪੀ ਸਬ ਡਿਵੀਜ਼ਨ ਬਲਾਚੌਰ ਜੀ ਦੀ ਯੋਗ ਅਗਵਾਈ ਹੇਠ ਪੰਜਾਬ ਸਰਕਾਰ ਵੱਲੋਂ ਚਲਾਏ ਗਏ ਅਭਿਆਨ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਥਾਣੇ ਤੋਂ ਹਰ ਰੋਜ਼ ਇਸ ਤਰ੍ਹਾਂ ਦੇ ਐਕਟੀਵਿਟੀ ਕਰਨ ਵਾਲੇ ਬੰਦਿਆਂ 'ਤੇ ਨਜ਼ਰ ਰੱਖੀ ਜਾਂਦੀ ਹੈ। ਨਸ਼ਾ ਤਸਕਰ ਔਰ ਨਸ਼ੇ ਦੀ ਸਮਗਲਿੰਗ ਔਰ ਨਸ਼ਾ ਜਿਹੜੇ ਐਡਿਕਟਡ ਬੰਦੇ ਆ, ਉਹਨਾਂ ਨੂੰ ਉਹਨਾਂ ਦਾ ਧਿਆਨ ਰੱਖਦੇ ਹੋਏ ਉਹਨਾਂ ਨੂੰ ਬਣਦੀ ਟਰੀਟਮੈਂਟ, ਜਿਨ੍ਹਾਂ ਨੂੰ ਸੈਂਟਰ ਓਟ ਸੈਂਟਰਾਂ ਤੋਂ ਦਵਾਈ ਜਿਹੜੀ ਆ ਉਹ ਦਵਾਈ ਜਾ ਰਹੀ ਹੈ। ਕੱਲ੍ਹ ਸਾਡੇ ਥਾਣੇ ਤੋਂ ਐਸਆਈ ਭੂਸ਼ਣ ਲਾਲ ਜੀ ਸਮੇਤ ਪੁਲਿਸ ਪਾਰਟੀ ਠੇਰੀ ਮੋੜ ਮੌਜੂਦ ਸੀ, ਜਿੱਥੇ ਇੱਕ ਨੌਜਵਾਨ ਲੜਕਾ ਇਹਨਾਂ ਨੂੰ ਦਿਖਾਈ ਦਿੱਤਾ, ਜਿਸ ਨੇ ਇਹਨਾਂ ਨੂੰ ਦੇਖ ਕੇ ਕੋਈ ਵਜ਼ਨਦਾਰ ਲਿਫਾਫਾ ਜਿਹੜਾ ਉਹ ਸੁੱਟਿਆ। ਇਹਨਾਂ ਨੇ ਕਾਬੂ ਕਰਕੇ ਉਸਦਾ ਨਾਮ ਪਤਾ ਪੁੱਛਿਆ, ਜਿਸ ਨੇ ਆਪਣਾ ਨਾਮ ਕਰਨ ਕੁਮਾਰ ਔਰ ਕੰਨੂ ਪੁੱਤਰ ਬਲਬੀਰ ਰਾਮ, ਵਾਸੀ ਵਾਰਡ ਨੰਬਰ ਦਸ ਬਲਾਚੌਰ ਦੱਸਿਆ ਤੇ ਜਿਸ ਵੱਲੋਂ ਸੁੱਟੇ ਹੋਏ ਲਿਫਾਫੇ ਦੀ ਤਲਾਸ਼ੀ ਇਹਨਾਂ ਕੀਤੀ ਤਾਂ ਉਸ ਵਿੱਚੋਂ ਜਿਹੜੀਆਂ ਨਸ਼ੀਲੀਆਂ ਗੋਲੀਆਂ ਸ- ਉਹ ਉਹ ਜੋ ਗਿਣਤੀ ਕਰਨ ਤੇ ਸੱਤਰ ਹੋਈਆਂ, ਉਹ ਬਰਾਮਦ ਹੋਈਆਂ ਤੇ ਜਿਨ੍ਹਾਂ ਨੂੰ ਇਹਨਾਂ ਨੇ ਜ਼ਾਬਤਾ ਅਨੁਸਾਰ ਕਾਰਵਾਈ ਕਰਦਿਆਂ ਕਬਜ਼ੇ ਵਿੱਚ ਲਿਆ।
ਇਹ ਕਿੱਥੋਂ ਗੋਲੀਆਂ ਲੈ ਕੇ ਆਇਆ ਸੀਗਾ ਸਰ?
ਇਹ ਲੰਗੜੋਆ ਸਾਈਡ ਤੋਂ ਦੱਸਦਾ ਵੀ ਮੈਂ ਕਿਸੇ ਅ, ਜਾਣਕਾਰ ਬੰਦੇ ਤੋਂ ਲੈ ਕੇ ਆਇਆ, ਜੋ ਕਿ ਬੰਦਾ ਪਿੱਛੇ ਸਹਾਰਨਪੁਰ ਤੋਂ ਲਿਆਇਆ ਸੀ ਤੇ ਮੈਨੂੰ ਨਵਾਂ ਸ਼ਹਿਰ ਦੇ ਬਾਈਪਾਸ ਤੇ ਦੇ ਗਿਆ ਸੀ। ਇਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਉਸ ਬੰਦੇ ਦਾ ਜੇ ਸਾਨੂੰ ਇਹ ਨਾਮ ਪਤਾ ਕਲੀਅਰ ਦੱਸਦਾ ਤੇ ਅਸੀਂ ਉਸ ਨੂੰ ਵੀ ਰਾਉਂਡ ਅਪ ਕਰਕੇ ਪੁੱਛਗਿੱਛ ਕਰਾਂਗੇ।
ਪੰਜਾਬ ਦਾ ਪਹਿਲਾ ਪਿੰਡ ਸੀਗਾ ਲੰਗੜੋਆ ਜਿਹੜਾ ਨਸ਼ਾ ਮੁਕਤ ਕੀਤਾ ਸੀਗਾ, ਪਰੰਤੂ ਉੱਥੇ ਫਿਰ ਵੀ ਨਸ਼ਾ ਵਿਕ ਰਿਹਾ, ਇਹਦਾ ਮਤਲਬ?
ਦੇਖੋ, ਇਹ ਆਪਾਂ ਸਪਸ਼ਟ ਨਹੀਂ ਕਹਿ ਸਕਦੇ ਕਿ ਉੱਥੋਂ ਹੀ ਲੈ ਕੇ ਆਏ, ਕੋਈ ਬਾਈਪਾਸ ਤੇ ਉਹਨੂੰ ਉੱਥੇ ਮ- ਦੱਸਦਾ ਵੀ ਲੜਕਾ ਮਿਲਿਆ ਸੀ ਮੈਨੂੰ। ਪਰ ਇਹ ਆ ਵੀ ਅ, ਉੱਥੇ ਬਾਰੇ ਤਾਂ ਮਾਨਯੋਗ ਮੁੱਖ ਮੰਤਰੀ ਜੀ ਅ, ਆਏ ਸੀਗੇ, ਜਿੱਥੇ ਸਾਰੀ ਸਟੇਜ ਦੇ ਉੱਤੇ ਅਨਾਉਂਸ ਕੀਤਾ। ਉੱਥੇ ਦੇ ਪੰਚ ਸਰਪੰਚਾਂ ਨੇ ਦੱਸਿਆ ਸੀ ਵੀ ਸਾਡਾ ਜਿਹੜਾ ਪਿੰਡ ਲੰਗੜੋਆ ਆ ਉਹ ਨਸ਼ਾ ਮੁਕਤ ਹੋ ਚੁੱਕਾ ਹੈ ਤੇ ਉੱਥੇ ਹੁਣ ਇਸ ਤਰ੍ਹਾਂ ਦੀ ਦੁਬਾਰਾ ਕੋਈ ਐਕਟੀਵਿਟੀ ਨਹੀਂ ਹੈ।
ਸਰ, ਇਹ 'ਤੇ ਕੋਈ ਪਹਿਲਾਂ ਹੀ ਮੁਕੱਦਮਾ ਦਰਜ ਹੈ ਜੀ?
ਇਸ ਦੇ ਖਿਲਾਫ, ਫੜੇ ਗਏ ਦੋਸ਼ੀ ਦੇ ਖਿਲਾਫ ਜਿਹੜਾ ਅਸੀਂ ਥਾਣੇ ਦਾ ਰਿਕਾਰਡ ਵਾਚ ਕੀਤਾ, ਇਹਦੇ ਖਿਲਾਫ ਪਹਿਲਾਂ ਇੱਕ ਨਸ਼ੇ ਦਾ ਤੇ ਇੱਕ ਤਿੰਨ ਸੌ ਸੱਤ, ਤਿੰਨ ਸੌ ਚੁਰਾਨਵੇਂ ਦੇ ਵਿੱਚ ਵੀ ਇਸ ਬੰਦੇ ਦੇ ਖਿਲਾਫ ਇੱਕ ਮੁਕੱਦਮਾ ਦਰਜ ਹੈ।
ਹਾਂਜੀ ਸਰ, ਜਿਹੜੇ ਤਿੰਨ ਹੋਰ ਆਰੋਪੀ ਜਿਹੜੇ ਫੜੇ ਆ, ਇਹ ਕਿਹੜੇ ਅ, ਤਹਿਤ ਫੜੇ ਆ, ਕੀ ਫੜਿਆ ਇਹਨਾਂ ਕੋਲੋਂ?
ਅੱਜ ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਔਰ ਸਾਡੇ ਐਸਐਸਪੀ ਸਾਹਿਬ ਵੱਲੋਂ ਨਿਰਦੇਸ਼ ਮਿਲੇ ਸੀ ਕਿ ਸੁਬਾਹ ਨੌ ਵਜੇ ਤੋਂ ਜਿਹੜਾ ਉਹ ਇੱਕ ਵਜੇ ਤੱਕ ਨਸ਼ੇ ਨਸ਼ੇ ਦੇ ਤਸਕਰ ਜਿਹੜੇ ਉਹਨਾਂ ਦੇ ਖਿਲਾਫ ਕੌਸ ਆਪਰੇਸ਼ਨ ਤੇ ਜਿਹੜੇ ਨਾਮਜ਼ਦ ਹੋ ਚੁੱਕੇ ਆ ਉਹਨਾਂ ਦੇ ਘਰਾਂ ਦੀਆਂ ਤਲਾਸ਼ੀਆਂ ਜਿਹੜੀਆਂ ਕਰਕੇ ਅਭਿਆਨ ਸ਼ੁਰੂ ਕੀਤਾ ਗਿਆ ਸੀ, ਜਿਸ ਦੇ ਤਹਿਤ ਸਾਡੀ ਪੁਲਿਸ ਪਾਰਟੀ ਜਿਹੜੀ ਉਹ ਰੁੜਕੀ ਖੁਰਦ ਦੇ ਬਾਈਪਾਸ ਤੇ ਮੌਜੂਦ ਸੀ, ਜਿੱਥੇ ਮੈਂ ਖੁਦ ਹਾਜ਼ਰ ਸੀ ਤੇ ਤਿੰਨ ਜਿਹੜੇ ਨੌਜਵਾਨ ਲੜਕੇ ਇੱਕ ਬਾਈਕ ਤੇ ਸਵਾਰ ਹੋ ਕੇ ਆਏ ਤੇ ਜਿਨ੍ਹਾਂ ਨੂੰ ਅਸੀਂ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਉੱਥੇ ਪੁਲਿਸ ਨੂੰ ਚਕਮਾ ਦੇ ਕੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੂੰ ਆਪਣੀ ਪੁਲਿਸ ਪਾਰਟੀ ਨੇ ਮੈਂ ਕਾਬੂ ਕੀਤਾ ਤੇ ਜਿਨ੍ਹਾਂ ਨੇ ਜਿਨ੍ਹਾਂ ਦੇ ਵਿੱਚ ਜਿਹੜਾ ਮੋਟਰਸਾਈਕਲ ਚਾਲਕ ਡਰਾਈਵਰ ਜਿਹੜਾ ਸੀਗਾ ਉਹ ਮੁਕੇਸ਼ ਕੁਮਾਰ ਉਰਫ ਬਿੱਲਾ ਬਸ ਪੁੱਤਰ ਚੂੜ ਸਿੰਘ ਵਾਸੀ ਚੱਕ ਇਲਾਹੀ ਬਖਸ਼, ਉਹਨੂੰ ਮੋਟਰਸਾਈਕਲ ਨੂੰ ਚਲਾ ਰਿਹਾ ਸੀ ਤੇ ਦੂਸਰਾ ਉਹਦੇ ਪਿੱਛੇ ਪ੍ਰਦੀਪ ਸਿੰਘ ਉਰਫ ਪੱਪੂ ਪੁੱਤਰ ਚਰਨਦਾਸ ਵਾਸੀ ਮਹਿਪੁਰ ਲਦਨੀ ਸਵਾਰ ਸੀ ਤੇ ਤੀਸਰਾ ਸਰਬਜੀਤ ਸਿੰਘ ਪੁੱਤਰ ਹਰਜਿੰਦਰਪਾਲ ਸਿੰਘ ਵਾਸੀ ਜਾਨੀਵਾਲ ਥਾਣਾ ਰਾਹੋਂ ਦਾ ਰਹਿਣ ਵਾਲਾ ਦੱਸਿਆ ਉਹਨੇ। ਇਹਨਾਂ ਵੱਲੋਂ ਜੋ ਵੀ ਆ ਜਿਹੜਾ ਗੱਭੇ ਬੈਠਾ ਸੀ ਉਸ ਬੰਦੇ ਨੇ ਉੱਥੋਂ ਭੱਜਣ ਦੀ ਕੋਸ਼ਿਸ਼ ਵੀ ਕੀਤੀ ਮੋਟਰਸਾਈਕਲ ਤੋਂ ਉਤਰ ਕੇ ਤੇ ਉਹਨੂੰ ਜਦੋਂ ਅਸੀਂ ਉਹਨੂੰ ਉਹਨੂੰ ਅਹ, ਭੱਜਦੇ ਨੂੰ ਕਾਬੂ ਕੀਤਾ ਤੇ ਉਹਨੇ ਇੱਕ ਲਿਫਾਫਾ ਸੁੱਟਿਆ ਤੇ ਜਿਹਨੂੰ ਅਸੀਂ ਚੈੱਕ ਕੀਤਾ ਤੇ ਜਿਹਦੇ ਵਿੱਚੋਂ ਹੈਰੋਇਨ ਜਿਹੜੀ ਉਹ ਬਰਾਮਦ ਹੋਈ, ਜਿਹਦਾ ਵਜਨ ਕੀਤਾ ਤੇ ਉਹ ਸੱਤ ਗ੍ਰਾਮ ਹੋਈ।
ਹੋਰ ਕੀ ਫੜਿਆ ਜੀ ਇਹਨਾਂ ਕੋਲੋਂ?
ਇਹਨਾਂ ਦੀ ਸਰਚ ਕੀਤੀ ਆ ਤੇ ਇਹਨਾਂ ਤੋਂ ਮੁਤਲਕਾ ਜਿਹੜਾ ਅਸੀਂ ਮੁਕੱਦਮਾ ਤਫਤੀਸ਼ ਦੌਰਾਨ ਪੁੱਛਗਿੱਛ ਕੀਤੀ ਆ, ਜਿਹੜੇ ਕਿ ਇਹ ਆਪਣੇ ਪਿੰਡਾਂ ਤੋਂ ਅੰਦਰ ਘੁਮਾਉ ਸਾਈਡ ਕਿਸੇ ਵ- ਅਹ ਜਾਣਕਾਰ ਬੰਦੇ ਦੇ ਨਾਲ ਇਹ ਮਿਲ ਕੇ ਉਹ ਜ- ਅੱਗੇ ਸਪਲਾਈ ਦੇਣ ਆਏ ਸੀ।
ਇਹਨਾਂ ਦੇ ਕੋਈ ਮੁਕੱਦਮਾ ਵੀ ਦਰਜ ਆ ਪਹਿਲਾਂ?
ਇਹਨਾਂ ਦੇ ਅਸੀਂ ਇਹਨਾਂ ਰਾਹੋਂ ਦੇ ਤਾਂ ਹੋਰ ਥਾਣੇ ਦੇ ਰਹਿਣ ਵਾਲੇ ਆ, ਇਹਨਾਂ ਦਾ ਅਸੀਂ ਸਾਬਕਾ ਰਿਕਾਰਡ ਦੇਖ ਰਹੇ ਹਾਂ। ਇਹਨਾਂ ਦਾ ਜਿਹੜਾ ਇੱਕ ਮੋਟਰਸਾਈਕਲ ਤੇ ਅਹ ਮੋਟਰਸਾਈਕਲ ਵੀ ਅਸੀਂ ਕਬਜ਼ੇ 'ਚ ਲਿਆ।
ਮੋਟਰਸਾਈਕਲ ਚੋਰੀ ਦਾ ਤੇ ਕਿ ਦੂਜਾ ਹੈ?
ਨਹੀਂ, ਉਹ ਵਾਚ ਕਰ ਰਹੇ ਹਾਂ, ਉਹਦੀ ਅਸੀਂ ਆਰਸੀ ਜਾਂ ਡਾਕੂਮੈਂਟ ਇਹਨਾਂ ਨੇ ਪੇਸ਼ ਨਹੀਂ ਕੀਤੇ ਹੈਗੇ ਮੌਕੇ ਤੇ ਤੇ ਪਰ ਇਹ ਆ ਵੀ ਜਿਹੜਾ ਨੰਬਰ ਜਿਹੜਾ ਲੱਗਾ ਹੋਇਆ ਪੀ ਬੀ ਵੀਹ ਏ ਡੀ ਜ਼ੀਰੋ ਤਿੰਨ ਸੌ ਪਚਾਨਵੇਂ ਹੈਗਾ, ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ।
ਅੱਠ ਦਿਨ ਜੜੀ ਬੂਟੀ ਵਾਲਾ ਪਾਣੀ ਪੀਣ ਦੇ ਨਾਲ ਸ਼ੂਗਰ ਰੋਗ ਤੋਂ ਸਦਾ ਲਈ ਛੁਟਕਾਰਾ ਪਾਓ। ਫੀਸ ਸ਼ਰਧਾ ਅਨੁਸਾਰ। ਘਟੇ ਹੋਏ ਸੈੱਲ ਇੱਕ ਦਿਨ ਦੇ ਵਿੱਚ ਸ਼ਰਤੀਆ ਵੱਧ ਜਾਣਗੇ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।